ਹੈਲੋ YouTube family, ਕਿਵੇਂ ਹੋ ਜੀ ਸਾਰੇ? I hope ਕਿ ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ Mehakpreetkaur ਦੇ ਚੈਨਲ ਵਿੱਚ ਤੁਹਾਡਾ। ਹਾਂਜੀ Everyone, ਮੈਂ ਹੈਗੀ ਸੀ ਘਰ, then ਜਿੱਦਾਂ ਕਿ ਮੇਰਾ ਅੱਜ ਦਿਲ ਕੀਤਾ ਕੁਛ ਖਾਣ ਨੂੰ, ਅਤੇ ਕਾਫੀ ਟਾਈਮ ਤੋਂ ਮੈਂ ਮੈਗੀ ਨਹੀਂ ਬਣਾਈ ਸੀ। ਸਭ ਨੂੰ ਪਤਾ ਮੇਰੀ ਮੈਗੀ ਫੇਵਰੇਟ ਹੈ, ਅਤੇ ਬਟ ਅੱਜ ਮੈਂ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਮੈਂ ਮੈਗੀ ਨੂੰ ਕਿੱਦਾਂ ਬਣਾਉਂਦੀ ਹਾਂ। ਸੂਪ ਵਾਲੀ ਮੈਗੀ ਮੇਰੀ ਫੇਵਰੇਟ ਹੈ, ਬਟ ਇਹ ਮੈਂ ਸੂਪ ਤੋਂ ਬਿਨਾਂ ਬਣਾਉਂਗੀ ਅਤੇ ਇਹਦੇ ਵਿੱਚ ਕੋਈ ਵੀ ਮੈਂ ਪਾਣੀ ਐਡ ਨਹੀਂ ਕਰੂੰਗੀ, ਡਾਇਰੈਕਟਲੀ ਬਸ ਆਪਣਾ ਮੈਗੀ ਨੂੰ ਉਬਾਲ ਕੇ ਹੀ ਬਣਾਉਂਗੀ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ ਮੈਂ ਆਪਣੇ ਵਲੋਗ ਦੀ ਸਟਾਰਟਿੰਗ ਕੀਤੀ ਹੈ ਰਸੋਈ ਦੇ ਵਿੱਚ। ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ ਕਿਉਂਕਿ ਦੁਪਹਿਰ ਦਾ ਟਾਈਮ ਸੀ, ਸਭ ਸੁੱਤੇ ਪਏ ਸੀਗੇ ਅਤੇ ਮੈਂ ਆਪਣਾ ਰਸੋਈ ਦੇ ਵਿੱਚ ਆਪਣੇ ਲਈ ਬਣਾ ਰਹੀ ਸੀ ਮੈਗੀ, ਅਤੇ ਇਸ ਕਰਕੇ ਦੇਖ ਸਕਦੇ ਹੋ ਤੁਸੀਂ। ਸੌਰੀ, ਮੈਂ ਬੋਲ ਕੇ ਨਹੀਂ ਵੀਡੀਓ ਇਸ ਕਰਕੇ ਬਣਾਈ, ਸਭ ਸੁੱਤੇ ਪਏ ਸੀਗੇ ਅਤੇ ਮੈਂ ਸੋਚਿਆ ਕਿ ਚਲੋ ਵੋਇਸ ਕਵਰ ਕਰ ਲਾਂਗੀ ਵੀਡੀਓ ਦੇ ਉੱਪਰ। ਅਤੇ then ਸਭ ਤੋਂ ਪਹਿਲਾਂ ਤਾਂ ਮੈਂ ਰਸੋਈ ਦੇ ਵਿੱਚ ਆਪਣੇ ਫੋਨ ਨੂੰ ਸੈੱਟ ਕੀਤਾ, ਕੋਈ ਮੈਂ ਸੈਲਫੀ ਸਟਿੱਕ ਨਹੀਂ ਯੂਜ਼ ਕੀਤੀ, ਉੱਦਾਂ ਹੀ ਡਾਇਰੈਕਟਲੀ ਮੈਂ ਅੱਗੇ ਰੱਖ ਲਿਆ ਆਪਣੇ ਫੋਨ ਨੂੰ ਸੈਲਫ 'ਤੇ। ਉਸ ਤੋਂ ਬਾਅਦ ਮੈਂ ਇੱਕ ਬਾਉਲ ਲਿਆ, ਉਹਦੇ ਵਿੱਚ ਸਾਰਾ ਸਮਾਨ ਆਪਣਾ ਮੈਗੀ ਲਈ ਜੋ ਵੀ ਵਿੱਚ ਪਾਉਣਾ ਸੀਗਾ ਉਹ ਚੀਰ ਰਹੀ ਸੀ, ਰੈਡੀ ਕਰ ਰਹੀ ਸੀਗੀ ਅਤੇ ਨਾਲ ਨਾਲ ਦੇਖ ਸਕਦੇ ਹਾਂ ਤੁਸੀਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਘਰ ਹੋਵਾਂ, ਘਰ ਵੀ ਮੈਂ ਫਰੀ ਨਹੀਂ ਬੈਠਦੀ। ਜਿੱਦਾਂ ਕਿ ਮੇਰਾ ਰੂਟੀਨ ਦੇ ਹਿਸਾਬ ਨਾਲ ਮੈਂ ਘਰ ਦਾ ਵੀ ਕੰਮ ਕਰਨਾ ਹੁੰਦਾ ਆ, ਆਪਣਾ ਕਲਾਸਿਸ ਵੀ ਅਟੈਂਡ ਕਰਨੀਆਂ ਹੁੰਦੀਆਂ। ਜਦੋਂ ਮੈਂ ਘਰ ਹੋਵਾਂ ਤਾਂ ਮੈਂ ਆਪਣੀਆਂ ਔਨਲਾਈਨ ਕਲਾਸਿਸ ਅਟੈਂਡ ਕਰਨੀਆਂ ਹੀ ਹੁੰਦੀਆਂ ਨੇ। Then ਉਸ ਤੋਂ ਬਾਅਦ ਮਤਲਬ ਕਾਫੀ ਘਰ ਵਿੱਚ ਵੀ ਮੈਂ ਬਿਜ਼ੀ ਹੀ ਰਹਿੰਦੀ ਹਾਂ। ਇਹ ਹੈ ਨਹੀਂ ਬੋਰਿੰਗ ਡੇ ਆ ਚਾਹੇ ਮੈਂ ਫਰੀ ਹਾਂ, ਨਹੀਂ, ਆਪਣੇ ਕੰਮਾਂ ਵਿੱਚ ਬਿਜ਼ੀ, ਕਿਉਂਕਿ ਰੂਟੀਨ ਬਣਿਆ ਹੋਇਆ ਨਾ, ਉਹ ਉਹ ਰੂਟੀਨ ਨੂੰ ਮੈਂ ਫੋਲੋ ਕਰਕੇ ਚੱਲਦੀ ਹਾਂ ਕਿ ਮੈਨੂੰ ਹਰੇਕ ਕੰਮ ਜ਼ਰੂਰੀ ਹੈ ਮੇਰੇ ਲਈ, ਚਾਹੇ ਮੈਂ ਆਪਣੇ ਕੰਮ 'ਤੇ ਜਾਵਾਂ, ਚਾਹੇ ਮੈਂ ਘਰ ਰਹਾਂ। ਜਦੋਂ ਮੈਂ ਘਰ ਵੀ ਰਹਿੰਦੀ ਹਾਂ, ਮੈਂ ਫਰੀ ਨਹੀਂ ਰਹਿੰਦੀ ਹੁੰਦੀ, ਤਾਂ ਵੀਡੀਓਜ਼ ਨੂੰ ਵੀ ਟਾਈਮ ਦੇਣਾ ਪੈਂਦਾ, ਵਲੋਗਿੰਗ ਨੂੰ ਵੀ ਟਾਈਮ ਦੇਣਾ ਪੈਂਦਾ, ਆਪਣੇ ਕੰਮ ਵੱਲ ਵੀ ਧਿਆਨ ਦੇਣਾ ਪੈਂਦਾ ਆ। ਸੋ ਇਸ ਕਰਕੇ ਕਾਫੀ ਟਾਈਮ ਬਾਅਦ ਮੈਂ ਆਪਣਾ ਮੈਗੀ ਬਣਾਉਣ ਲੱਗੀ ਸੀਗੀ। ਅੱਜ ਮੇਰੇ ਕੋਲ ਟਾਈਮ ਸੀ। ਉੱਦਾਂ ਮੈਂ ਫਾਸਟ ਫੂਡ ਵਗੈਰਾ ਮਤਲਬ ਕਈ ਕਈ ਵਾਰੀ ਖਾ ਲੈਂਦੀ ਹੁੰਦੀ ਹਾਂ, ਇਹ ਹੈ ਨਹੀਂ ਮੈਂ ਬਿਲਕੁਲ ਨਹੀਂ ਖਾਂਦੀ ਗੀ। Then ਨਹੀਂ, ਜੋ ਦਿਲ ਕਰਦਾ ਆਪਾਂ ਖਾ ਲਈਦਾ ਆ, ਬਟ ਇੰਨਾ ਵੀ ਨਹੀਂ, ਥੋੜ੍ਹਾ ਬਹੁਤਾ ਕੰਟਰੋਲ ਵੀ ਕਰੀਦਾ। ਬਟ ਮੇਰਾ ਦਿਲ ਕੀਤਾ ਕਾਫੀ ਟਾਈਮ ਬਾਅਦ ਅੱਜ ਮੈਗੀ ਨੂੰ ਤਾਂ ਬਹੁਤ ਮੇਰਾ ਦਿਲ ਕਰ ਰਿਹਾ ਸੀ, ਇਸ ਕਰਕੇ ਮੈਂ ਸਾਰਾ ਸਮਾਨ ਕੱਟ ਕਰ ਰਹੀ ਸੀ, ਦੇਖ ਸਕਦੇ ਹੋ ਤੁਸੀਂ। ਸੋ ਜਿਸ ਟਾਈਮ ਮੈਂ ਪਿਆਜ਼ ਕੱਟ ਕਰ ਰਹੀ ਸੀ ਨਾ, ਮੇਰੀਆਂ ਅੱਖਾਂ 'ਚ ਪਾਣੀ ਆ ਗਿਆ ਸੀਗਾ, ਕਿਉਂਕਿ ਤੁਹਾਨੂੰ ਪਤਾ ਉਹਦੀ ਜਿਹੜੀ ਕਰਤਨ ਹੁੰਦੀ ਆ ਨਾ, ਅੱਖਾਂ ਨੂੰ ਪੈ ਜਾਂਦੀ ਆ। ਮੇਰੀ ਤਾਂ ਬਹੁਤ ਜਲਦੀ ਪੈਂਦੀ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਵੀ ਪੈਂਦੀ ਆ। ਐਂਡ ਉਸ ਤੋਂ ਬਾਅਦ ਮੈਂ ਚੇਤਾ ਭੁੱਲ ਗਿਆ ਮੈਨੂੰ, ਮੈਂ ਮੈਗੀ ਉਬਾਲਣੀ ਸੀਗੀ। ਉਸ ਤੋਂ ਬਾਅਦ ਮੈਂ ਛੋਟੀ ਕੜਾਹੀ ਲਈ ਅਤੇ ਗੈਸ ਨੂੰ ਔਨ ਕੀਤਾ ਅਤੇ ਆਪਣਾ ਉਹਦੇ 'ਚ ਦੇਖ ਸਕਦੇ ਹੋ ਤੁਸੀਂ। ਮੈਨੂੰ ਪਹਿਲਾਂ ਚੇਤਾ ਨਹੀਂ ਸੀਗਾ, ਮੈਂ ਗੱਲਾਂ ਗੱਲਾਂ ਦੇ ਵਿੱਚ ਭੁੱਲ ਗਈ ਸੀ, ਯਾਨੀ ਕਿ ਆਪਣਾ ਧਿਆਨ ਮੇਰਾ ਸਮਾਨ ਰੈਡੀ ਕਰਨ 'ਚ ਸੀਗਾ ਅਤੇ ਪਿਆਜ਼ ਵਗੈਰਾ ਕੱਟ ਕਰ ਰਹੀ ਸੀ। ਫਿਰ ਉਸ ਤੋਂ ਬਾਅਦ ਮੈਂ ਕੜਾਹੀ 'ਚ ਪਾਣੀ ਆਪਣਾ ਗੈਸ 'ਤੇ ਰੱਖ ਦਿੱਤਾ ਅਤੇ ਫਿਰ ਤੋਂ ਮੈਂ ਆਪਣਾ ਸਮਾਨ ਜਿਹੜਾ ਬਾਕੀ ਦਾ ਕੱਟਣ ਲੱਗ ਪਈ ਸੀ, ਟਮਾਟਰ, ਅਤੇ ਉਸ ਤੋਂ ਬਾਅਦ ਪਾਣੀ ਪਾਣੀ ਮੈਂ ਉੱਧਰ ਧਰ ਕੇ <laughs> ਮੈਨੂੰ ਯਾਦ ਭੁੱਲ ਗਿਆ ਮੇਰਾ ਸਮਾਨ ਕੱਟਣ 'ਚ, ਯਾਨੀ ਕਿ ਧਿਆਨ ਫਿਰ ਹੋ ਗਿਆ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਸਾਰਾ ਸਮਾਨ ਮੈਂ ਆਪਣਾ ਰੈਡੀ ਇੱਕ ਬਾਉਲ ਦੇ ਵਿੱਚ ਕਰਦੀ ਪਈ ਹਾਂ, ਕੱਟ ਕਰਦੀ ਪਈ ਹਾਂ।
ਅਤੇ ਅੱਜ ਬਸ ਇੱਦਾਂ ਹੀ ਮੇਰਾ ਅਚਾਨਕ ਦਿਲ ਕਰ ਪਿਆ। ਵੈਸੇ ਪੱਤੇ ਮੈਂ ਪਹਿਲਾਂ ਹੀ ਅਲੱਗ-ਅਲੱਗ ਕੀਤੇ ਹੋਏ ਸੀ ਧਨੀਆ ਦੇ, ਅਤੇ ਇਸ ਕਰਕੇ ਮੈਂ ਜਿਹੜੇ ਸਾਈਡਾਂ ਤੋਂ ਕੱਟ ਕੇ ਅਤੇ ਆਪਣਾ ਧਨੀਆ ਨੂੰ ਵੀ ਵਿੱਚ ਪਾ ਰਹੀ ਸੀਗੀ, ਕਿਉਂਕਿ ਮੇਰਾ ਫੇਵਰੇਟ ਹੈ, ਇਹਦੇ ਬਿਨਾਂ ਤਾਂ ਮੈਂ ਕੋਈ ਚੀਜ਼ ਖਾਂਦੀ ਨਹੀਂ ਹੈਗੀ ਗੀ। ਅਤੇ ਸੋ ਅੱਜ ਮੈਂ ਕੀ ਕੀਤਾ ਨਾ, ਆਪਣਾ ਘਰ ਦੇ ਵਿੱਚ ਵੀ ਮੈਗੀ ਬਣਾਉਣ ਤੋਂ ਪਹਿਲਾਂ ਮੈਂ ਆਪਣੀਆਂ ਵੀਡੀਓਜ਼ ਸ਼ੂਟ ਕਰਨੀਆਂ ਸੀ ਕੁਝ ਸ਼ੋਰਟ ਐਂਡ ਵਲੋਗ ਤਾਂ ਮੈਂ ਸੋਚ ਹੀ ਲਿਆ ਸੀ ਆਪਣਾ ਅੱਜ ਮੈਗੀ ਦੇ ਰਿਲੇਟਿਡ ਬਣਾਉਣਾ ਹੈ। Then ਦੇਖ ਸਕਦੇ ਹਾਂ ਤੁਸੀਂ, ਮੈਨੂੰ ਨਾ ਪਿਛਲੀ ਵੀਡੀਓਜ਼ ਦੇ ਵਿੱਚ ਕੋਮੈਂਟ ਆਉਂਦੇ ਸੀ ਕਿ ਮੈਂ ਇੱਕ ਆਪਣਾ ਮੈਗੀ ਦੇ ਵਿੱਚ ਕੌਣ ਆਲੂ ਪਾਉਂਦਾ। ਯਾਰ ਉਹ ਆਪਣੇ 'ਤੇ ਡਿਪੈਂਡ ਹੁੰਦਾ, ਆਪਣੇ ਸਵਾਦ ਦੇ ਤੌਰ 'ਤੇ ਹੈ ਨਾ, ਵੀ ਮੈਨੂੰ ਪਸੰਦ ਹੈ ਜਿਹੜੀ ਚੀਜ਼ ਤਾਂ ਮੈਂ ਉਹ ਜ਼ਰੂਰ ਐਡ ਕਰੂੰਗੀ। ਆਪਾਂ ਕੁਛ ਵੀ ਐਡ ਕਰ ਸਕਦੇ, ਕਈਆਂ ਨੂੰ ਪਸੰਦ ਹੁੰਦਾ, ਕਈਆਂ ਨੂੰ ਨਹੀਂ, ਪਰ ਮੈਨੂੰ ਬਹੁਤ ਪਸੰਦ ਆ। Then ਇੱਧਰ ਮੈਂ ਮਿਰਚਾਂ ਨੂੰ ਕੱਟਦੀ ਪਈ ਸੀਗੀ, ਅਤੇ ਵੈਸੇ ਤਾਂ ਮਿਰਚਾਂ ਤੋਂ ਮੈਨੂੰ <laughs> ਮਿਰਚਾਂ ਜਦੋਂ ਮੈਂ ਮਤਲਬ ਇੱਦਾਂ ਦੀ ਕੋਈ ਚੀਜ਼ ਬਣਾਵਾਂ, ਮਿਰਚਾਂ ਹੀ ਮੇਰੇ ਮੂੰਹ 'ਚ ਸਭ ਤੋਂ ਪਹਿਲਾਂ ਲੱਗਦੀਆਂ ਨੇ, ਪਰ ਫਿਰ ਵੀ ਮੈਂ ਆਪਣਾ ਪਾ ਰਹੀ ਸੀਗੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਮੈਂ ਆਪਣਾ ਫਰੰਟ ਤੋਂ ਹੀ ਵੀਡੀਓ ਬਣਾ ਰਹੀ ਸੀ। ਪਾਣੀ ਗਰਮ ਹੋ ਗਿਆ ਸੀ ਗੱਲਾਂ ਗੱਲਾਂ ਦੇ ਵਿੱਚ, ਅਤੇ ਪਾਣੀ ਦੇ ਵਿੱਚ ਮੈਂ ਦੋ ਪੈਕੇਟ ਮੈਗੀ ਦੇ ਪਾਏ ਸੀ ਉਬਾਲਣ ਦੇ ਲਈ। ਅਤੇ ਦੇਖ ਸਕਦੇ ਹੋ ਤੁਸੀਂ ਪਾਣੀ ਉਬਲ ਰਿਹਾ ਸੀ ਕਾਫੀ ਉਹਦੇ ਵਿੱਚ, ਇਹ ਇਸ ਕਰਕੇ ਛੇਤੀ ਹੀ ਆਪਣਾ ਆਪਣਾ ਮੈਗੀ ਰੈਡੀ ਹੋ ਗਈ ਸੀ, ਦੇਖ ਸਕਦੇ ਹੋ ਤੁਸੀਂ। ਫਿਰ ਮੈਂ ਕੱਚ ਦੀ ਹੈਲਪ ਨਾਲ ਮੈਗੀ ਨੂੰ ਕਹਿ ਰਹੀ ਸੀ ਜਲਦੀ ਜਲਦੀ ਉਬਲ ਜਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ। ਅਤੇ ਉੱਦਾਂ ਹੀ ਮੰਮੀ ਉੱਠ ਕੇ ਵੀ ਚਾਹ ਬਣਾਉਣ ਲੱਗ ਪਈ ਸੀ। ਇੱਧਰ ਪਾਊਚ ਤੁਸੀਂ ਦੇਖ ਸਕਦੇ ਹੋ ਮਸਾਲੇ ਦੇ ਸੀ, ਮੈਗੀ ਮਸਾਲਾ ਸੀ, ਅਤੇ ਦੋ ਵਿੱਚੋਂ ਨਿਕਲੇ ਸੀ ਮੈਗੀ ਦੇ। ਤਾਂ ਮੇਰਾ ਪਲਾਨ ਸੀ ਸਾਰਾ ਹੀ ਪਾ ਲਵਾਂ, ਪਰ ਨਹੀਂ, ਆਪਾਂ ਸਾਰਾ ਵੀ ਨਹੀਂ ਲਾਲਚ ਕਰਨਾ, ਫਿਰ ਵੀ ਕਿਸੇ ਦਿਨ ਬਣਾਉਣੀ ਪੈ ਸਕਦੀ ਆ। ਜ਼ਰੂਰੀ ਤਾਂ ਨਹੀਂ ਹੁੰਦਾ ਵੀ ਹੁਣੇ ਸਭ ਕੁਛ ਪਾ ਦੇਣਾ ਹੈਗਾ, ਨਹੀਂ, ਓਨਾ ਕੁ ਹੀ ਪਾਓ ਜਿੰਨਾ ਕੁ ਆਪਾਂ ਨੂੰ ਪਚਦਾ ਹੈ, ਜਿੰਨਾ ਕੁ ਮੈਨੂੰ ਪਚਦਾ। ਸੋ ਹਾਂਜੀ, ਉਸ ਤੋਂ ਬਾਅਦ ਮੈਂ ਜਿਹੜੇ ਰੈਪਰ ਸੀਗੇ ਉਹ ਸਾਰੇ ਜਿੱਧਰ ਆਪਾਂ ਟੋਕਰੀ ਦੇ ਵਿੱਚ ਮੈਂ ਰੈਪਰ ਇਕੱਠੇ ਕਰ ਦਿੱਤੇ। ਸਫਾਈ ਵੀ ਮੈਂ ਨਾਲ ਦੀ ਨਾਲ ਕਰ ਰਹੀ ਸੀ, ਮੈਨੂੰ ਖਲਾਰਾ ਬਿਲਕੁਲ ਪਸੰਦ ਹੈ ਨਹੀਂ ਗਾ। ਅਤੇ ਇੱਕ ਅੱਜ ਮੈਂ ਇਕੱਲੀ ਵਲੋਗ ਆਪਣਾ ਬਣਾ ਰਹੀ ਹਾਂ, ਕਿਉਂਕਿ ਸਭ ਸੁੱਤੇ ਪਏ ਸੀ। ਅੱਗੇ ਪਿੱਛੇ ਮੇਰੇ ਮੰਮਾ ਹੈਲਪ ਕਰ ਦਿੰਦੇ, ਪਰ ਮੰਮਾ ਸੁੱਤੇ ਹੋਏ ਸੀ, ਉਹਨਾਂ ਨੂੰ ਨਹੀਂ ਪਤਾ ਸੀ ਮੈਂ ਵਲੋਗ ਬਣਾ ਰਹੀ ਹਾਂ, ਨਹੀਂ ਤਾਂ ਉਹਨਾਂ ਨੇ ਮੇਰਾ ਹੈਲਪ ਕਰ ਦੇਣੀ ਸੀ। ਇੱਧਰ ਮੈਂ ਕੜਾਹੀ ਨੂੰ ਗੈਸ 'ਤੇ ਧਰ ਦਿੱਤਾ ਸੀਗਾ ਜਿਹਦੇ ਵਿੱਚ ਮੈਗੀ ਬਣਾਉਣੀ ਸੀਗੀ, ਅਤੇ ਬਾਉਲ ਦੇ ਵਿੱਚ ਸਾਰਾ ਸਮਾਨ ਰੈਡੀ ਕਰ ਲਿਆ ਸੀ। ਵੋਸ਼ ਇੱਕ ਵਾਰੀ ਮੈਂ ਕਰ ਚੁੱਕੀ ਸੀ, ਫਿਰ ਤੋਂ ਮੈਂ ਬਾਉਲ 'ਚ ਪਾਣੀ ਪਾ ਲਿਆ ਸੀਗਾ। Then ਕੜਾਹੀ ਗਰਮ ਹੋਣ ਤੋਂ ਬਾਅਦ ਮੈਂ ਇੱਕ ਕੜਛੀ ਡੇਢ ਕੁ, ਮਤਲਬ ਕਿ ਕੜਛੀ ਇੱਕ ਕੁ ਪਾ ਕੇ ਆਪਣੇ ਤੇਲ ਦੀ ਪਾ ਚੁੱਕੀ ਸੀਗੀ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜੇ ਬਾਉਲ ਦੇ ਵਿੱਚ ਆਪਾਂ ਸਾਰਾ ਸਮਾਨ ਕੱਟਿਆ ਹੋਇਆ ਸੀ, ਉਹ ਮੈਂ ਥੋੜ੍ਹਾ ਜਿਹਾ ਪਾ ਕੇ ਦੇਖੂੰਗੀ ਵੀ ਤੇਲ ਗਰਮ ਹੋ ਗਿਆ। ਹਾਂ, ਤੇਲ ਗਰਮ ਹੋ ਚੁੱਕਿਆ ਸੀ। ਉਸ ਤੋਂ ਬਾਅਦ ਇੱਕ ਵਾਰੀ ਮੈਂ ਵਾਸ਼ ਕਰ ਚੁੱਕੀ ਸੀ ਸਾਰਾ ਸਮਾਨ। ਉਸ ਤੋਂ ਬਾਅਦ ਫਿਰ ਸਾਰਾ ਜਿੰਨਾ ਸਮਾਨ ਆਪਾਂ ਕੱਟ ਕੀਤਾ ਹੋਇਆ ਸੀ ਸਾਰਾ ਮੈਂ ਕੜਾਹੀ ਦੇ ਵਿੱਚ ਪਾ ਦੂੰਗੀ। ਸੋਰੀ, ਮੈਂ ਨੇੜੇ ਤੋਂ ਆਪਣਾ ਨਹੀਂ ਸ਼ੋਅ ਕਰਾ ਪਾਈ, ਕਿਉਂਕਿ ਵਲੋਗਿੰਗ 'ਚ ਮੈਨੂੰ ਦਿੱਕਤ ਹੋ ਰਹੀ ਸੀ ਕਿ ਮੈਂ ਮੈਗੀ ਬਣਾਵਾਂ ਚਾਹੇ ਵਲੋਗ ਬਣਾਵਾਂ, ਇਸ ਕਰਕੇ ਮੈਂ ਆਪਣਾ ਸੈਲਫ 'ਤੇ ਫੋਨ ਰੱਖ ਦਿੱਤਾ ਸੀਗਾ। ਅਤੇ ਬਟ ਮੈਂ ਨਾਲ ਨਾਲ ਦੱਸ ਰਹੀ ਹਾਂ ਕਿ ਮੈਂ ਕੀ ਕੀ ਸਮਾਨ ਪਾ ਰਹੀ ਹਾਂ। ਜਿੰਨਾ ਸਮਾਨ ਕੱਟ ਕੀਤਾ ਸੀ, ਤੇਲ ਗਰਮ ਹੋਣ ਤੋਂ ਬਾਅਦ ਮੈਂ ਸਾਰਾ ਸਮਾਨ ਕੜਾਹੀ ਦੇ ਵਿੱਚ ਪਾ ਦਿੱਤਾ ਸੀਗਾ। ਅਤੇ ਮੰਮੀ ਵੀ ਉੱਠ ਗਏ ਸੀ, ਫੈਮਿਲੀ ਉੱਠ ਗਈ ਸੀ ਉਹਨੇ ਨੂੰ ਜਿੰਨੇ ਨੂੰ ਮੈਂ ਬਣਾ ਰਹੀ ਸੀ ਆਪਣਾ।
ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਮੈਂ ਇਹਦੇ ਉੱਪਰ ਪਲੇਟ ਦੇ ਦੂੰਗੀ ਕੁਛ ਟਾਈਮ ਦੇ ਲਈ, ਪੰਜ ਕੁ ਮਿੰਟ ਦੇ ਲਈ। ਆਲੂ ਤਾਂ ਮੇਰੇ ਫੇਵਰੇਟ ਆ, ਮੈਂ ਮੈਗੀ ਦੇ ਵਿੱਚ ਤਾਂ ਜ਼ਰੂਰ ਪਾਉਂਦੀ ਹੁੰਦੀ ਹਾਂ, ਬਟ ਨਿਊਡਲ ਵਿੱਚ ਕਦੇ ਵੀ ਨਹੀਂ। ਸੋ ਹਾਂਜੀ Everyone, ਉਸ ਤੋਂ ਬਾਅਦ ਮੈਂ ਕੀ ਕੀਤਾ, ਪੰਜ ਮਿੰਟ ਦੇ ਲਈ, ਪੰਜ ਵੀ ਨਹੀਂ ਕਹਿ ਸਕਦੀ ਵੀ ਆਪਾਂ ਇੱਕ ਜਸਟ ਭਾਫ ਜਿਹੀ ਦਵਾਉਣੀ ਸੀ ਔਰ ਕੁਛ ਕੁ ਟਾਈਮ ਲਈ ਮੈਂ ਆਪਣਾ ਪਲੇਟ ਰੱਖ ਦਿੱਤੀ ਸੀ। ਉਹ ਮੰਮਾ ਉੱਠ ਚੁੱਕੇ ਸੀ ਅਤੇ ਮੰਮੀ ਮੈਨੂੰ ਕਹਿ ਰਹੇ ਸੀ ਕਿ ਮੈਨੂੰ ਤੂੰ ਬੋਲ ਦੇਣਾ ਸੀ, ਇਕੱਲੀ ਬਣਾ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਬਟ ਮੰਮੀ ਮੈਂ ਤੁਹਾਨੂੰ ਕਿਹਾ ਸੀ ਨਾ ਮੇਰੀ ਹੈਲਪ ਕਰ ਦਿੰਦੇ ਹੁੰਦੇ ਆ। ਸੋਰੀ, ਮੇਰੀ ਫੋਟੋ ਸਾਫ਼ ਨਹੀਂ ਆ ਰਹੀ ਹੈਗੀ, ਪਰ ਮੰਮੀ ਫਿਰ ਮੇਰੀ ਵਲੋਗਿੰਗ ਕਰਨ ਲੱਗ ਪਏ ਸੀ, ਮੇਰਾ ਵਲੋਗ ਬਣਾਉਣ ਲੱਗ ਪਏ ਸੀਗੇ। ਮੇਰਾ ਕੈਮਰਾਮੈਨ ਉੱਠ ਗਿਆ ਸੀਗਾ। ਉਸ ਤੋਂ ਉਸ ਤੋਂ ਬਾਅਦ ਹਨੇਰਾ ਬਹੁਤ ਸੀ, ਜਿੱਦਾਂ ਕਿ ਲਾਈਟ ਹੈ ਨਹੀਂ ਸੀ ਪਿੰਡ ਦੇ ਵਿੱਚ ਹੈ ਨਾ, ਸੀਜ਼ਨ ਕਰਕੇ ਤਾਂ ਲਾਈਟ ਚਲੀ ਜਾਂਦੀ ਹੈ, ਇਸ ਕਰਕੇ ਛੋਟੀ ਜਿਹੀ ਲਾਈਟ ਜਗ ਰਹੀ ਸੀ ਰਸੋਈ ਦੇ ਵਿੱਚ, ਜਿਹਦੇ ਕਰਕੇ ਚਾਨਣ ਨਹੀਂ ਆ ਰਿਹਾ ਸੀ ਸਹੀ ਤਰ੍ਹਾਂ। ਪਰ ਫਿਰ ਵੀ ਫੋਨ ਦੀ ਹੈਲਪ ਨਾਲ, ਟੋਰਚ ਨਾਲ ਅਸੀਂ ਜਿੱਦਾਂ ਵੀ ਕਰਕੇ ਔਖਾ ਸੌਖਾ ਇੱਕ ਵਾਰੀ ਵਲੋਗ ਬਣਾ ਲਿਆ ਆ। ਮੈਂ ਮੈਗੀ ਬਣਾ ਰਹੀ ਸੀ, ਵਾਰੀ ਵਾਰੀ ਮੈਨੂੰ ਇੱਦਾਂ ਲੱਗ ਰਿਹਾ ਸੀ ਆਲੂ ਕੱਚੇ ਨੇ, ਮੈਂ ਫਿਰ ਤੋਂ ਪਲੇਟ ਦੇ ਦਿੱਤੀ ਉੱਪਰ ਕੜਾਹੀ ਦੇ ਅਤੇ ਮੈਂ ਮੰਮੀ ਨਾਲ ਗੱਲਾਂ ਕਰ ਰਹੀ ਸੀ ਨਾਲ ਨਾਲ। ਅਤੇ ਉਸ ਤੋਂ ਬਾਅਦ ਦੇਖ ਸਕਦੇ ਹਾਂ ਤੁਸੀਂ, ਹੁਣ ਬਣ ਕੇ ਰੈਡੀ ਹੋ ਗਿਆ ਸੀ ਆਪਣਾ ਸਾਰਾ ਸਮਾਨ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਮਸਾਲਾ ਮੈਗੀ ਐਡ ਕਰੂੰਗੀ। ਮਸਾਲਾ ਸਾਰਾ ਦੋ ਪਾਊਚ ਮੈਗੀ ਮਸਾਲਾ ਸੀਗੇ ਅਤੇ ਸਾਰਾ ਕੁਛ ਪਾ ਦਿੱਤਾ, ਮੈਗੀ ਵੀ ਪਾ ਦਿੱਤੀ। ਉਸ ਤੋਂ ਬਾਅਦ ਮੈਂ ਮਿਕਸ ਕਰੂੰਗੀ। ਹਾਂਜੀ Everyone, ਜਿਹੜੇ ਨਵੇਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ, ਰੂਟੀਨ ਦੇ ਰਿਲੇਟਿਡ, ਕੰਟੈਂਟ ਦੇ ਰਿਲੇਟਿਡ। ਸੋ ਇੱਦਾਂ ਹੀ ਮੈਨੂੰ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ ਐਂਡ ਜਿਹੜੇ ਵੀ ਵਲੌਗ ਡੇਲੀ ਵਲੌਗ ਦੇਖਦੇ ਨੇ ਮੇਰੇ, ਸੋ ਫੁੱਲ ਵਾਚ ਕਰਿਆ ਕਰੋ, ਪਲੀਜ਼ ਸਕਿਪ ਨਾ ਕਰਿਆ ਕਰੋ ਮੇਰੀ ਵੀਡੀਓ। ਐਂਡ ਮੈਗੀ ਮੇਰੀ ਬਣ ਕੇ ਹੋ ਚੁੱਕੀ ਸੀ ਰੈਡੀ ਅਤੇ ਉਸ ਤੋਂ ਬਾਅਦ ਮੈਂ ਖਾ ਰਹੀ ਸੀ ਮੈਗੀ, ਗਰਮ ਸੀ ਤਾਂ ਮੇਰਾ ਜੀਅ ਕਰ ਰਿਹਾ ਸੀ ਹੁਣੇ ਹੀ ਖਾ ਜਾਵਾਂ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਹਾਂਜੀ Everyone, ਜ਼ਰੂਰ ਦੱਸਣਾ ਤੁਹਾਨੂੰ ਵਲੌਗ ਕਿੱਦਾਂ ਲੱਗਾ, ਕਮੈਂਟ ਜ਼ਰੂਰ ਕਰਨਾ। ਸੋ Everyone, ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। Bye bye.